ਵਧਾਈ ਦੇਣ ਆ ਗਏ, ਦੁੱਖ ਦਿਲ ਵਾਲਾ ਦੂਰ ਸੀ ਭਜਾਇਆ।
ਦੇਵ ਪਿਤਾ ਨੂੰ ਵਧਾਈ ਦੇਣ ਆ ਗਏ, ਦੁੱਖ ਦਿਲ ਵਾਲਾ ਦੂਰ ਸੀ ਭਜਾਇਆ। ਦੇਵ ਪਿਤਾ ਨੂੰ ਵਧਾਈ ਦੇਣ ਆ ਗਏ, ਦੁੱਖ ਦਿਲ ਵਾਲਾ ਦੂਰ ਸੀ ਭਜਾਇਆ।
ਫੁੱਲ ਅੰਬਰਾਂ ਤੋਂ ਪਰੀਆਂ ਵਰਾਉਂਦੀਆਂ, ਫੁੱਲ ਅੰਬਰਾਂ ਅੰਬਰਾਂ ਤੋਂ ਪਰੀਆਂ ਵਰਾਉਂਦੀਆਂ, ਵਾਲੀ ਜੱਗ ਤਲਵੰਡੀ ਵਿੱਚ ਆਇਆ। ਫੁੱਲ ਅੰਬਰਾਂ ਤੋਂ ਪਰੀਆਂ ਵਰਾਉਂਦੀਆਂ, ਵਾਲੀ ਜੱਗ ਤਲਵੰਡੀ ਵਿੱਚ ਆਇਆ।
ਫੁੱਲ ਅੰਬਰਾਂ ਤੋਂ ਪਰੀਆਂ ਵਰਾਉਂਦੀਆਂ, ਵਾਲੀ ਜੱਗ ਤਲਵੰਡੀ ਵਿੱਚ ਆਇਆ। ਫੁੱਲ ਅੰਬਰਾਂ ਤੋਂ ਪਰੀਆਂ ਵਰਾਉਂਦੀਆਂ, ਵਾਲੀ ਜੱਗ ਤਲਵੰਡੀ ਵਿੱਚ ਆਇਆ।
ਓ ਨਾਲ ਰਲ ਸਤਨਾਮ ਸਿੰਘ ਪੰਛੀਆਂ, ਛੰਦ ਸੇਵੇ ਬਲਵੰਤ ਨੇ ਵੀ ਗਾਇਆ। ਨਾਲ ਰਲ ਸਤਨਾਮ ਸਿੰਘ ਪੰਛੀਆਂ, ਛੰਦ ਸੇਵੇ ਬਲਵੰਤ ਨੇ ਵੀ ਗਾਇਆ।
ਨਾਲ ਰਲ ਸਤਨਾਮ ਸਿੰਘ ਪੰਛੀਆਂ, ਛੰਦ ਸੇਵੇ ਬਲਵੰਤ ਨੇ ਵੀ ਗਾਇਆ। ਨਾਲ ਰਲ ਸਤਨਾਮ ਸਿੰਘ ਪੰਛੀਆਂ, ਛੰਦ ਸੇਵੇ ਬਲਵੰਤ ਨੇ ਵੀ ਗਾਇਆ।
ਭੈਣ ਨਾਨਕੀ ਨੇ।